ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਾਜ਼ਰਾ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਨਾਮ ਦੇ ਰਸੀਏ, ਸੇਵਾ ਸਿਮਰਨ ਦੇ ਪੁੰਜ ਤਤ ਵਿੱਚ ਮਹਾਂਪੁਰਖ ਧੰਨ ਧੰਨ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ, ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਉਹਨਾਂ ਤੋਂ ਵਰੋਸਾਏ ਸਤਿਕਾਰਯੋਗ ਬਾਬਾ ਤਾਰਾ ਸਿੰਘ ਜੀ ਔਰ ਮੁੱਖ ਸੇਵਾਦਾਰ ਬਾਬਾ ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ, ਤਿਨਾਂ ਦਾ ਮਹਾਨ ਉਦਮ ਉਪਰਾਲਾ ਹੈ। ਆਪ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਗੁਰੂ ਜੀ ਦੇ ਸਤਿਕਾਰਯੋਗ ਮਾਤਾ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਸਤਿਗੁਰੂ ਜੀ ਦੇ ਚਾਰੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਤਿਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਮਹਾਂਪੁਰਖਾਂ ਦੇ ਉਦਮ ਉਪਰਾਲੇ ਸਦਕਾ ਨਗਰ ਨਿਵਾਸੀ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਰਲ ਮਿਲ ਕੇ ਮਾਲਕ ਦੇ ਗੁਣ ਗਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸੋ ਆਓ ਜਿਤਨਾ ਕੁ ਸਮਾਂ ਬਖਸ਼ਿਸ਼ ਹੋਇਆ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਗੁਲਾਮ ਹੈਦਰ ਕਾਦਰੀ ਜੀ ਆਪ ਜੀਆਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦਾ ਪਾਵਨ ਇਤਿਹਾਸ ਸਾਂਝਾ ਕਰ ਰਹੇ ਸੀ। ਇੱਕ ਵਾਰ ਦਾ ਜ਼ਿਕਰ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾ ਇੱਕ ਫਕੀਰ ਆਇਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ। ਜਦੋਂ ਫਕੀਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚਿਆ ਤਾਂ ਵੇਖਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਚਾਰੇ ਸਾਹਿਬਜ਼ਾਦਿਆਂ ਦੇ ਨਾਲ ਬਹੁਤ ਪਿਆਰ ਕਰ ਰਹੇ ਹੈ, ਬਹੁਤ ਲਾਡ ਲਡਾ ਰਹੇ ਹੈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸਤਿਗੁਰੂ ਜੀ ਦੇ ਸੱਜੇ ਖੱਬੇ ਖਲੋਤੇ ਨੇ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਤਿਗੁਰੂ ਜੀ ਦੀ ਗੋਦ ਵਿੱਚ ਬੈਠੇ ਨੇ। ਕਹਿੰਦੇ ਨੇ ਜਦੋਂ ਫਕੀਰ ਨੇ ਆ ਕੇ ਤੱਕਿਆ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਾਹਿਬਜ਼ਾਦਿਆਂ ਦੇ ਨਾਲ ਬਹੁਤ ਪਿਆਰ ਕਰ ਰਹੇ ਆ, ਬਹੁਤ ਲਾਡ ਲਡਾ ਰਹੇ ਆ।
ਤੇ ਕਹਿਣ ਲੱਗਾ, ਸਤਿਗੁਰੂ, ਗੁਰੂ ਨਾਨਕ ਦਾ ਘਰ ਤੇ ਤਿਆਗੀ ਹੈ, ਗੁਰੂ ਨਾਨਕ ਦਾ ਘਰ ਤੇ ਬੈਰਾਗੀ ਹੈ। ਮੈਂ ਵੇਖ ਰਿਹਾ, ਮੈਂ ਤੱਕ ਰਿਹਾ, ਤੁਸੀਂ ਆਪਣੇ ਬੱਚਿਆਂ ਦੇ ਨਾਲ, ਆਪਣੇ ਸਾਹਿਬਜ਼ਾਦਿਆਂ ਦੇ ਨਾਲ ਬੜਾ ਮੋਹ ਕਰ ਰਹੇ ਹੋ, ਬੜਾ ਪਿਆਰ ਕਰ ਰਹੇ ਹੋ, ਬੜਾ ਲਾਡ ਲਡਾ ਰਹੇ ਹੋ। ਗਰੀਬ ਨਵਾਜ ਇੱਕ ਜਿਹੜਾ ਦੁਨਿਆਵੀ ਬਾਪ ਹੈ, ਦੁਨੀਆਦਾਰ ਹੈ, ਉਹ ਵੀ ਆਪਣੇ ਬੱਚਿਆਂ ਦੇ ਨਾਲ ਏਦਾਂ ਹੀ ਮੋਹ ਕਰਦਾ, ਇੰਨਾ ਹੀ ਪਿਆਰ ਕਰਦਾ, ਏਦਾਂ ਹੀ ਲਾਡ ਲਡਾਉਂਦਾ ਹੈ। ਜੇ ਇੱਕ ਦੁਨਿਆਵੀ ਬਾਪ ਦੇ ਵਾਂਗ ਵੀ ਤੁਸੀਂ ਆਪਣੇ ਬੱਚਿਆਂ ਨੂੰ ਮੋਹ ਕਰਦੇ ਹੋ, ਪਿਆਰ ਕਰਦੇ ਹੋ, ਲਾਡ ਲਡਾਉਂਦੇ ਹੋ, ਫਿਰ ਤੁਹਾਡੇ ਵਿੱਚ ਤੇ ਇੱਕ ਆਮ ਦੁਨੀਆਦਾਰ ਬਾਪ ਦੇ ਵਿੱਚ ਕੀ ਫਰਕ ਰਹਿ ਗਿਆ? ਜਿੱਦਾਂ ਤੁਸੀਂ ਮੋਹ ਕਰਦੇ ਹੋ, ਏਦਾਂ ਹੀ ਉਹ ਦੁਨਿਆਵੀ ਬਾਪ ਆਪਣੇ ਬੱਚਿਆਂ ਨੂੰ ਕਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਫਕੀਰਾ, ਇਹ ਤੇ ਸੱਚ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਲੱਗਦਾ, ਮੈਨੂੰ ਤੇ ਕੋਈ ਅੰਤਰ ਨਹੀਂ ਲੱਗਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਫਰਕ ਇਹ ਹੈ, ਅੰਤਰ ਇਹ ਹੈ ਵੀ ਜਿਹੜਾ ਦੁਨਿਆਵੀ ਬਾਪ ਹੈ ਨਾ, ਉਹ ਆਪਣੇ ਬੱਚਿਆਂ ਨੂੰ ਮੋਹ ਇਸ ਕਰਕੇ ਕਰਦਾ, ਆਪਣੇ ਬੱਚਿਆਂ ਨੂੰ ਪਿਆਰ ਇਸ ਕਰਕੇ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਮੇਰੇ ਬੁਢਾਪੇ ਦਾ ਸਹਾਰਾ ਬਣਨਾ, ਮੇਰਾ ਆਸਰਾ ਬਣਨਾ, ਇਹਨਾਂ ਕਰਕੇ ਸਾਡੀ ਪੀੜ੍ਹੀ ਅੱਗੇ ਚੱਲਣੀ ਹੈ, ਇਹਨਾਂ ਕਰਕੇ ਸਾਡੀ ਕੁਲ ਅੱਗੇ ਚੱਲਣੀ ਹੈ, ਇਹਨਾਂ ਕਰਕੇ ਸਾਡਾ ਨਾਂ ਸੰਸਾਰ ਤੇ ਰਹਿਣਾ। ਤੇ ਮੈਂ ਆਪਣੇ ਬੱਚਿਆਂ ਨੂੰ ਇਸ ਕਰਕੇ ਪਿਆਰ ਨਹੀਂ ਕਰਦਾ ਵੀ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਬੁਢੇਪੇ ਦਾ ਸਹਾਰਾ ਬਣਨਾ, ਇਹਨਾਂ ਮੇਰਾ ਆਸਰਾ ਬਣਨਾ, ਇਹਨਾਂ ਕਰਕੇ ਸਾਡੀ ਕੁਲ ਅੱਗੇ ਚੱਲਣੀ ਹੈ, ਸਾਡੀ ਪੀੜ੍ਹੀ ਅੱਗੇ ਚੱਲਣੀ ਹੈ। ਮੈਂ ਆਪਣੇ ਬੱਚਿਆਂ ਨੂੰ ਮੋਹ ਇਸ ਕਰਕੇ ਕਰਦਾ, ਮੈਂ ਆਪਣੇ ਬੱਚਿਆਂ ਨੂੰ ਇੰਨਾ ਪਿਆਰ, ਇੰਨਾ ਲਾਡ ਇਸ ਕਰਕੇ ਲਡਾਉਣਾ, ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼, ਕੌਮ ਤੋਂ, ਧਰਮ ਤੋਂ ਆਪਣੀਆਂ ਜਾਨਾਂ ਹੱਸ ਹੱਸ ਕੇ ਕੁਰਬਾਨ ਕਰ ਦੇਣੀਆਂ। ਆਖੋ ਸਤਿਨਾਮ, ਕੁਰਬਾਨ ਕਰ ਦੇਣੀਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਫਕੀਰ ਨੂੰ ਕਹਿੰਦੇ ਨੇ, ਫਕੀਰਾ, ਇਹਨਾਂ ਨਿੱਕੀਆਂ ਜਿੰਦਾਂ ਨੇ ਇੱਕ ਦਿਨ ਵੱਡੇ ਸਾਕੇ ਕਰਨੇ ਇਹਨਾਂ ਨਿੱਕੀਆਂ ਜਿੰਦਾਂ ਨੇ, ਇੱਕ ਦਿਨ ਵੱਡੇ ਸਾਕੇ ਕਰਨੇ। ਇੱਕ ਦਿਨ ਵੱਡੇ ਸਾਕੇ ਕਰਨੇ, ਵੱਡੇ ਸਾਕੇ ਕਰਨੇ, ਵੱਡੇ ਸਾਕੇ ਕਰਨੇ, ਵੱਡੇ ਸਾਕੇ ਕਰਨੇ। ਇੱਕ ਦਿਨ ਵੱਡੇ ਸਾਕੇ ਕਰਨੇ, ਵੱਡੇ ਸਾਕੇ ਕਰਨੇ, ਵੱਡੇ ਸਾਕੇ ਕਰਨੇ, ਵੱਡੇ ਸਾਕੇ ਕਰਨੇ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਮੈਂ ਆਪਣੇ ਬੱਚਿਆਂ ਨੂੰ ਇਸ ਕਰਕੇ ਪਿਆਰ ਕਰਦਾ, ਇਸ ਕਰਕੇ ਇੰਨਾ ਮੋਹ ਕਰਦਾ, ਆਉਣ ਵਾਲੇ ਸਮੇਂ ਵਿੱਚ ਇਹਨਾਂ ਮਾਸੂਮ ਜਿੰਦਾਂ ਨੇ ਦੇਸ਼ ਕੌਮ ਧਰਮ ਤੋਂ ਹੱਸ ਹੱਸ ਕੇ ਆਪਣੀਆਂ ਜਾਨਾਂ ਕੁਰਬਾਨ ਕਰ ਦੇਣੀਆਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਉਣ ਵਾਲਾ ਸਮਾਂ ਸਾਰਾ ਜਾਣਦੇ ਨੇ। ਕਿ ਸਮੇਂ ਸਮੇਂ ਦੇ ਨਾਲ ਆਉਣ ਵਾਲੇ ਸਮੇਂ ਦੀਆਂ ਰਮਜ਼ਾਂ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਿੰਦੇ ਰਹੇ ਸਨ। ਇੱਕ ਵਾਰ ਦਾ ਜ਼ਿਕਰ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਧ ਸੰਗਤ ਭਾਈ ਮਾਨ ਸਿੰਘ ਜੀ, ਉਹ ਛੋਟੇ ਸਾਹਿਬਜ਼ਾਦਿਆਂ ਦੇ ਖੜਾਵੇ ਸੀ। ਉਹਨਾਂ ਦੀ ਡਿਊਟੀ ਇਹ ਸੀ ਵੀ ਤੁਸੀਂ ਛੋਟੇ ਸਾਹਿਬਜ਼ਾਦਿਆਂ ਦਾ ਖਿਆਲ ਰੱਖਣਾ, ਜਿੱਥੇ ਜਾਂਦੇ ਨੇ ਇਹਨਾਂ ਦੇ ਨਾਲ ਜਾਣਾ। ਕਹਿੰਦੇ ਛੋਟੇ ਸਾਹਿਬਜ਼ਾਦੇ ਭਾਈ ਮਾਨ ਸਿੰਘ ਜੀ ਹੁਣਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਬਾਹਰ ਆ ਗਏ ਖੇਡਣ ਵਾਸਤੇ। ਕਾਫੀ ਸਮਾਂ ਬੀਤ ਗਿਆ, ਸਾਹਿਬਜ਼ਾਦਿਆਂ ਨੂੰ ਲੈ ਕੇ ਭਾਈ ਮਾਨ ਸਿੰਘ ਜੀ ਵਾਪਸ ਨਾ ਗਏ। ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਦਾ ਫਿਕਰ ਕਰਦੇ ਨੇ ਵੀ ਕਾਫੀ ਸਮਾਂ ਹੋ ਗਿਆ ਬੱਚਿਆਂ ਨੂੰ ਗਿਆ, ਮੁੜ ਕੇ ਵਾਪਸ ਨਹੀਂ ਆਏ। ਧੰਨ ਮਾਤਾ ਗੁਜਰੀ ਜੀ ਤੋਂ ਰਿਹਾ ਨਾ ਗਿਆ, ਸਾਹਿਬਜ਼ਾਦਿਆਂ ਨੂੰ ਵੇਖਣ ਵਾਸਤੇ, ਲੱਭਣ ਵਾਸਤੇ ਆਪ ਤੁਰ ਪਏ। ਜਦੋਂ ਬਾਹਰ ਆ ਕੇ ਵੇਖਦੇ ਨੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਪੁਰਾਣੀ ਕੱਚੀ ਕੰਧ ਹੈ।
ਮੀਂਹ ਪੈ ਕੇ ਹਟਿਆ ਸੀ ਤੇ ਉਸ ਕੰਧ ਦੇ ਕੋਲ ਉਹਦੀਆਂ ਨੀਹਾਂ ਦੇ ਵਿੱਚ ਪਾਣੀ ਖਲੋਤਾ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਉਸ ਕੰਧ ਦੇ ਕੋਲ ਖੇਡ ਰਹੇ ਆ ਤੇ ਭਾਈ ਮਾਨ ਸਿੰਘ ਜੀ ਕੋਲ ਹੈ ਨਹੀਂ। ਮਾਤਾ ਜੀਆਂ ਨੇ ਵੇਖਿਆ ਵੀ ਕੰਧ ਪੁਰਾਣੀ ਹੈ, ਕੱਚੀ ਹੈ, ਮੀਂਹ ਪਿਆ ਹੋਇਆ ਤੇ ਸਾਹਿਬਜ਼ਾਦੇ ਕੰਧ ਦੇ ਕੋਲ ਖੇਡ ਰਹੇ ਨੇ ਤੇ ਕੰਧ ਦਾ ਕੀ ਪਤਾ ਮੀਂਹ ਕਰਕੇ ਪਾਣੀ ਖੜਾ ਹੋਣ ਕਰਕੇ ਡਿੱਗ ਪਵੇ। ਭੱਜ ਕੇ ਮਾਤਾ ਜੀ ਕੋਲ ਗਏ, ਸਾਹਿਬਜ਼ਾਦਿਆਂ ਨੂੰ ਫੜ ਕੇ ਉਸ ਕੰਧ ਤੋਂ ਪਰੇ ਕੀਤਾ ਤੇ ਭਾਈ ਮਾਨ ਸਿੰਘ ਜੀ ਨੂੰ ਆਵਾਜ਼ ਮਾਰਦੇ ਨੇ, ਮਾਨ ਸਿੰਘ ਕਿੱਥੇ ਆ ਭਾਈ ਤੂੰ?
ਬੀਬੀ ਦਲੇਰ ਕੌਰ ਜਦੋਂ ਆਉਣ ਮੈਂ ਦੱਸ ਦੇ।
ਮਾਨ ਸਿੰਘ ਨੇ ਜਦੋਂ ਮਾਤਾ ਜੀ ਦੀ ਆਵਾਜ਼ ਸੁਣੀ ਤੇ ਭੱਜ ਕੇ ਕੋਲ ਆ ਗਏ।
ਆ ਗਏ ਉਹ ਤਾਂ ਤੁਸੀਂ ਨਹੀਂ ਅੰਦਰ ਉਹ ਤਾਂ ਕਰ ਲਈ ਇੱਥੇ। ਉਹ ਤਾਂ ਬੀਬੀ ਦਲੇਰ ਕੌਰ ਮੈਂ ਆਉਣ ਲੱਗੇ ਦੱਸ ਦੂੰ ਮਾੜਾ।
ਹਾਂਜੀ ਮਾਤਾ ਜੀ। ਕਹਿੰਦੇ ਮਾਨ ਸਿੰਘ ਤੇਰੀ ਡਿਊਟੀ ਕੀ ਹੈ? ਕਹਿੰਦੇ ਮਾਤਾ ਜੀ ਬੱਚਿਆਂ ਦਾ ਖਿਆਲ ਰੱਖਣਾ, ਬੱਚਿਆਂ ਦਾ ਧਿਆਨ ਰੱਖਣਾ, ਬੱਚਿਆਂ ਦੇ ਨਾਲ ਰਹਿਣਾ, ਇਹ ਮੇਰੀ ਡਿਊਟੀ ਹੈ। ਕਹਿੰਦੇ ਅੱਜ ਫਿਰ ਬੇਧਿਆਨੀ ਕਿਉਂ ਕਰ ਦਿੱਤੀ? ਤੂੰ ਆਪਣੀ ਡਿਊਟੀ ਧਿਆਨ ਦੇ ਨਾਲ ਨਹੀਂ ਨਿਭਾਈ। ਮੀਂਹ ਪਿਆ ਹੋਇਆ, ਕੱਚੀ ਕੰਧ ਦੀਆਂ ਨੀਹਾਂ ਵਿੱਚ ਪਾਣੀ ਖੜਾ ਤੇ ਸਾਹਿਬਜ਼ਾਦੇ ਕੰਧ ਦੇ ਕੋਲ ਖੇਡ ਰਹੇ ਨੇ, ਰੱਬ ਨਾ ਕਰੇ ਕੰਧ ਡਿੱਗ ਪਏ, ਕੋਈ ਨੁਕਸਾਨ ਹੋ ਜੇ ਤੇ ਜ਼ਿੰਮੇਵਾਰ ਕੌਣ ਹੈ? ਤੇਰੀ ਕਾਹਦੀ ਜ਼ਿੰਮੇਵਾਰੀ ਹੋਈ? ਮਾਨ ਸਿੰਘ ਨੀਵੀਂ ਪਾ ਕੇ ਖਲੋ ਗਏ, ਹੱਥ ਜੋੜ ਕੇ ਕਹਿਣ ਲੱਗੇ, ਮਾਤਾ ਜੀ ਇਹ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਖਿਆਲ ਰੱਖਾਂਗਾ, ਧਿਆਨ ਰੱਖਾਂਗਾ। ਇੰਨੇ ਚਿਰ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਆ ਗਏ। ਸੱਚੇ ਪਾਤਸ਼ਾਹ ਜੀ ਨੇ ਵੇਖਿਆ ਮਾਤਾ ਜੀ ਮਾਨ ਸਿੰਘ ਨੂੰ ਡਾਂਟ ਰਹੇ ਆ। ਕਹਿਣ ਲੱਗੇ, ਮਾਤਾ ਜੀ ਕੀ ਗੱਲ ਹੋ ਗਈ? ਅੱਜ ਗੁਰੂ ਨਾਨਕ ਦੇ ਘਰੋਂ ਤੱਤੀਆਂ ਹਵਾਵਾਂ ਆਉਂਦੀਆਂ ਨੇ, ਤੁਸੀਂ ਮਾਨ ਸਿੰਘ ਨੂੰ ਕਿਉਂ ਡਾਂਟ ਰਹੇ ਹੋ? ਮਾਤਾ ਗੁਜਰੀ ਜੀ ਕਹਿਣ ਲੱਗੇ, ਲਾਲ ਜੀ ਮਾਨ ਸਿੰਘ ਨੇ ਅੱਜ ਬੱਚਿਆਂ ਦਾ ਧਿਆਨ ਨਹੀਂ ਰੱਖਿਆ, ਇਹਨੇ ਆਪਣੀ ਡਿਊਟੀ ਧਿਆਨ ਨਾਲ ਨਹੀਂ ਨਿਭਾਈ, ਜ਼ਿੰਮੇਵਾਰੀ ਨਹੀਂ ਨਿਭਾਈ ਇਹਨੇ। ਕੀ ਹੋ ਗਿਆ? ਕਹਿੰਦੇ ਕੱਚੀ ਕੰਧ ਹੈ, ਮੀਂਹ ਪਿਆ ਹੋਇਆ, ਪਾਣੀ ਖਲੋਤਾ ਹੈ ਨੀਂਹ ਦੇ ਵਿੱਚ, ਸਾਹਿਬਜ਼ਾਦੇ ਕੰਧ ਦੀਆਂ ਨੀਹਾਂ 'ਚ ਖੇਡ ਰਹੇ ਨੇ, ਰੱਬ ਨਾ ਕਰੇ ਕੰਧ ਉੱਪਰ ਡਿੱਗ ਪਏ, ਕੋਈ ਨੁਕਸਾਨ ਹੋ ਜੇ, ਫਿਰ ਮਾਨ ਸਿੰਘ ਦੀ ਕਾਹਦੀ ਜ਼ਿੰਮੇਵਾਰੀ, ਇਹਦੀ ਕਾਹਦੀ ਡਿਊਟੀ?
ਜਦੋਂ ਮਾਤਾ ਜੀਆਂ ਨੇ ਇਹ ਬਚਨ ਕੀਤਾ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਦੇ ਤੇ ਬੱਚਿਆਂ ਵੱਲ ਵੇਖਦੇ ਆ, ਕਦੇ ਸਾਧ ਸੰਗਤ ਜੀਓ ਕੰਧ ਦੀਆਂ ਨੀਹਾਂ ਵੱਲ ਵੇਖਦੇ ਆ। ਕੁਝ ਸਮੇਂ ਲਈ ਨਾ ਇਹ ਮਹਾਰਾਜ ਕਦੇ ਬੱਚਿਆਂ ਵੱਲ, ਕਦੇ ਕੰਧ ਦੀਆਂ ਨੀਹਾਂ ਵੱਲ ਵੇਖਦੇ ਆ ਤੇ ਚੁੱਪ ਹੋ ਗਏ। ਤੇ ਮਾਤਾ ਗੁਜਰੀ ਜੀ ਨੂੰ ਲੱਗਿਆ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੇਰਾ ਮਾਨ ਸਿੰਘ ਨੂੰ ਡਾਂਟਣਾ ਚੰਗਾ ਨਹੀਂ ਲੱਗਿਆ, ਚੰਗਾ ਨਹੀਂ ਲੱਗਿਆ। ਕਹਿਣ ਲੱਗੇ, ਲਾਲ ਜੀ, ਮੈਂ ਹੁਣ ਬੱਚਿਆਂ ਦਾ ਫਿਕਰ ਵੀ ਨਹੀਂ ਕਰ ਸਕਦੀ,
ਚਾਹ ਚੂਹ ਪੀਣੀ?
ਮੈਂ ਬੱਚਿਆਂ ਦੇ ਫਿਕਰ ਵਿੱਚ ਮਾਨ ਸਿੰਘ ਨੂੰ ਡਾਂਟ ਵੀ ਨਹੀਂ ਸਕਦੀ, ਕੀ ਹੋ ਗਿਆ ਜੇ ਮੈਂ ਮਾਨ ਸਿੰਘ ਨੂੰ ਡਾਂਟਤਾ?
ਚਾਹ ਚੂਹ ਨਹੀਂ ਪੀਣੀ? ਚਾਹ ਚਾਹ ਚੂਹ ਪੀ ਆਉਣੇ ਦਸ ਮਿੰਟ ਉਹਨੇ।
ਆਹੋ, ਨਾਲ ਹੀ ਆ ਜਾਵਾਂਗਾ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਮਾਂ
ਲੰਗਰ ਵਾਲਾ ਇੱਧਰ।
ਤੂੰ ਮਾਨ ਸਿੰਘ ਨੂੰ ਡਾਂਟ ਸਕਦੀ ਹੈ, ਤੂੰ ਮੈਨੂੰ ਵੀ ਡਾਂਟ ਸਕਦੀ ਹੈ, ਤੂੰ ਮਾਂ ਹੈ। ਕਹਿੰਦੇ ਫਿਰ ਤੁਸੀਂ ਚੁੱਪ ਕਿਉਂ ਕਰ ਗਏ, ਜਵਾਬ ਕਿਉਂ ਨਹੀਂ ਦਿੱਤਾ?
ਆਈਏ।
ਮੈਂ ਜਦੋਂ ਤੁਹਾਨੂੰ ਦੱਸਿਆ ਵੀ ਮਾਨ ਸਿੰਘ ਡਾਂਟ ਰਿਹਾ ਸੀ, ਜਵਾਬ ਨਹੀਂ ਕੋਈ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਮਾਂ ਮੈਂ ਤੇ ਇਸ ਕਰਕੇ ਚੁੱਪ ਕਰ ਗਿਆ ਵੀ ਕੋਈ ਸਮਾਂ ਆਊਗਾ ਏਦਾਂ ਹੀ ਕੰਧ ਦੀਆਂ ਨੀਹਾਂ ਹੋਣਗੀਆਂ ਤੇ ਆਪਣੇ ਪੋਤਰਿਆਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਉਹਨਾਂ ਕੰਧ ਦੀਆਂ ਨੀਹਾਂ ਵਿੱਚ ਖਲੋਣ ਵਾਸਤੇ ਤੂੰ ਆਪ ਤਿਆਰ ਕਰਕੇ ਭੇਜੇਂਗੀ ਤੇ ਹੱਸਦੇ ਹੱਸਦੇ ਤੇਰੇ ਪੋਤਰੇ ਉਹਨਾਂ ਨੀਹਾਂ ਵਿੱਚ ਜਾ ਕੇ ਖਲੋ ਜਾਣਗੇ ਤੇ ਉਹ ਕੰਧਾਂ ਤੇਰੇ ਬੱਚਿਆਂ ਨੂੰ ਲੁਕੋ ਲੈਣਗੀਆਂ, ਖਾ ਜਾਣਗੀਆਂ। ਜਦੋਂ ਆਪ ਤੋਰੇਗੀ ਤਿਆਰ ਕਰਕੇ, ਫਿਰ ਕਿਹੜੇ ਮਾਨ ਸਿੰਘ ਨੂੰ ਦੋਸ਼ ਦੇਂਗੀ? ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਫਿਰ ਕਿਹੜੇ ਮਾਨ ਸਿੰਘ ਨੂੰ ਦੋਸ਼ ਦੇਂਗੀ? ਤੇ ਉਹ ਸਮਾਂ ਉਦੋਂ ਆਇਆ ਜਦੋਂ ਧੰਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਠੰਡੇ ਬੁਰਜ ਦੇ ਵਿੱਚ ਬੈਠੇ ਨੇ ਤੇ ਸਾਧ ਸੰਗਤ ਗਿਆਰਾਂ ਪੋਹ ਦੀ ਕਚਹਿਰੀ ਲੱਗੀ, ਬਾਰਾਂ ਪੋਹ ਦੀ ਕਚਹਿਰੀ ਲੱਗੀ, ਅੱਜ ਤੇਰਾਂ ਪੋਹ ਦਾ ਦਿਨ ਚੜ੍ਹ ਗਿਆ। ਸਾਰੀ ਰਾਤ ਧੰਨ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਰਹੇ, ਬੱਚਿਓ ਸਮਾਂ ਪਰਖ ਦਾ ਆਇਆ, ਡੋਲਣਾ ਨਹੀਂ ਹੈ। ਜਦੋਂ ਪਰਖ ਦਾ ਸਮਾਂ ਆਉਂਦਾ, ਸੂਰਮੇ ਪਾਸ ਹੁੰਦੇ ਨੇ ਤੇ ਤੁਸੀਂ ਸੂਰਮੇ ਬਣਨਾ। ਤੁਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੜੋਤਰੇ ਹੋ ਰਹੇ।
ਸਾਧ ਸੰਗਤ, ਕੋਈ ਕਵੀ ਲਿਖਦਾ, ਉਹ ਕਹਿੰਦਾ, ਕੇਸਰੀ ਦੁਪੱਟੇ ਤੇ ਗੋਦਰੀ ਲਕੋਈ ਬੈਠੀ, ਪੁੱਤਰ ਦੇ ਪੁੱਤਰ ਵਿਆਹੇ, ਗਰਕ ਜਾਏ ਰੱਬ ਕਰਕੇ ਬੇਦਰਦ ਮੁੜ ਸਰਕਾਰੇ। ਸੁਬਹ ਹੁੰਦੇ ਸਾਰ ਆਵਾਜ਼ ਮਾਰ ਲਈ ਸਿਪਾਹੀ ਨੇ।